ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਵੈੜ ਦਿਖਾਵਾਂਗੇ, ਕਿਹੜਾ ਸੂਆ ਸੂਈ ਉਹ ਵੀ ਪੁੱਛਾਂਗੇ, ਕਦੋਂ ਕੁ ਸੂਈ ਉਹ ਵੀ ਪੁੱਛਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ ਬੂਟੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਈ। ਵਧੀਆ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਪਿੰਡ ਆਪਣਾ ਜੀ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਗਈ।
ਓਕੇ ਜੀ, ਨੇੜੇ
ਨੇੜੇ ਭਦੌੜ ਆ ਜਾਂਦਾ, ਸਹਿਣਾ ਆ ਜਾਂਦਾ ਤੇ ਇਧਰੋਂ ਤਪਾ ਆ ਜਾਂਦਾ ਪੰਦਰਾਂ ਕਿਲੋ।
ਤਪਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ
ਓਕੇ, ਬਰਨਾਲੇ ਵਾਲੇ ਪਾਸੇ, ਬਰਨਾਲੇ ਵਾਲੇ ਪਾਸੇ ਭਦੌੜ ਤੇ ਇਧਰੋਂ ਜੇ ਮਾਨਸਾ ਨੂੰ ਅੱਗੇ ਤਾਂ ਤਪਾ ਆ ਗਿਆ।
ਤਪਾ ਆ ਗਿਆ। ਹਾਂ ਹਾਂ।
ਤੇ ਵੀਰੇ ਬੂਟੇ, ਜਿਹੜੀ ਆਪਾਂ ਵੈੜ ਦੇਖੀ ਜਾਂਦੇ ਸਕਰੀਨ ਦੇ ਉੱਤੇ, ਕਿਹੜਾ ਸੂਆ ਸੂਈ ਹੈ?
ਹਾਂ ਇਹ ਪਲੂਣ ਆ ਬਈ, ਮੂੰਹੋਂ ਚਾਰ ਦੰਦ ਆ।
ਪਲੂਣ ਸੂਈ ਆ ਤੇ ਮੂੰਹੋਂ ਕਨਫਰਮ ਚਾਰ ਦੰਦ,
ਹਾਂ, ਜਮਾ ਚਾਰ ਦੰਦ ਬਈ, ਜਿਹੜੀ ਗੱਲ ਕਹਿਤੀ ਉਹੀ ਨਿਬੜੂਗੀ, ਐ ਨਹੀਂ ਕਵੇ।
ਤੇ ਥਣ ਤੁਹਾਨੂੰ ਬੜਾ ਕੱਢਿਆ ਹਨਾ।
ਹਾਂ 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 ਮਸੀ
ਤੇ ਵੀਰੇ ਕਿੰਨੀ ਕੁ ਆਪਾਂ ਉਮੀਦ ਲਾ ਸਕਦੇ ਇਹਦੇ, ਜਿਹੜਾ ਹਵਾਨਾ ਹਵੂਨਾ ਦੇਖ ਕੇ ਬਹੁਤ ਹੀ ਚੰਗੀ ਲੱਗਦੀ ਆ ਹਨਾ।
ਬਾਹਲੀ ਚੰਗੀ ਬੱਚੀ ਹੈਗੀ, ਥੋੜੀ ਬਸ ਬੰਦੇ ਨੇ ਸਾਂਭੀ ਨਹੀਂ, ਐਡੀ ਬੱਚੀ ਤੈਨੂੰ ਪਤਾ ਕਿਹੜਾ ਉਹ ਕਰਦਾ ਹੈ, ਜੰਮਣੀ ਹੋਣੀ ਐਡੀ ਬੱਚੀ।
ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਚੰਗੀ ਵੱਛੀ ਹੈ ਜੀ, ਲੇਵੇ ਲੂਵੇ ਦੀ ਸੀਟ ਤੇ ਹੱਥੀਂ ਵਾਲਾ ਵੀ, ਤੇ ਠੰਡੀ ਠੰਡੀ ਬਹੁਤ ਆ ਬਾਈ।
ਥਣ ਮਸ਼ੀਨ ਵਾਲਾ ਵੀ ਆ, ਹੱਥੀ ਚਵਾਈ ਵਾਲਾ ਵੀ ਆ। ਹਾਂ ਹਾਂ, ਠੰਡੀ ਠੰਡੀ ਬਹੁਤ ਵਧੀਆ। ਚਲ ਐ ਕਈ ਵਾਰੀ ਪਲੂਣ ਤਾਂ ਮਾੜਾ ਮੋਟਾ ਔਲ ਸੌਲ ਕਰ ਜਾਂਦੀ ਹੈ ਨਾ।
ਖੋਲੋ ਜੀ ਇੱਥੇ ਇੱਥੇ ਕਢਾ ਦਿਓ ਗੇੜਾ। ਤੇ ਬਾਕੀ ਤਾਂ ਬਰੀਡ 'ਚ ਨਹੀਂ ਕੋਈ ਕਹਿ ਸਕਦਾ ਆ ਕੇ ਨਾ ਵੀ ਬਾਈ ਬਰੀਡ ਕਮੀ ਹੈ ਇਹਦੀ।
ਹਾਂ ਹਾਂ ਹਾਂ।
ਆਹ ਦੇਖੋ ਜੀ, ਤੇ ਮਗਰ ਕੀ ਆ ਗਿਆ ਬਾਈ?
ਮਗਰ ਬੱਚਾ ਪੰਜ ਸੱਤ ਮਿੰਟ ਹੀ ਹੋਇਆ ਸੂਈ ਨੂੰ।
ਤੇ ਜੇਰ ਪੈਣੀ ਹਜੇ ਬਾਕੀ।
ਹਾਂ, ਜੇਰ ਪਾਣੀ ਬਾਕੀ ਹੈ ਬਈ।
ਖੋਲੋ ਜੀ ਮਾੜਾ ਜਿਹਾ ਗੇੜਾ ਕਢਾਏ ਅੱਗੇ। ਤੇ ਬੋਦੀ ਬਾਦੀ ਕੁਆਲਿਟੀ 'ਚ ਤਾਂ ਕੋਈ ਹੈ ਹੀ ਨਹੀਂ ਹਨਾ, ਕੁਆਲਿਟੀ ਪੂਰੀ ਫੁੱਲ ਆ ਜੀ, ਵੱਡੀ ਬਹੁਤ ਆ, ਡੱਬ ਪ੍ਰਿੰਟ ਪੂਰੇ ਫੁੱਲ ਆ।
ਹਾਂਜੀ ਹਾਂਜੀ, ਵੱਡੀ ਬਹੁਤ ਹੈਗੀ ਐ ਨੀ,
ਤੇ ਬਾਕੀ ਦੀ ਮੂੰਹੋਂ ਕਨਫਰਮ ਚਾਰ ਦੰਦ ਆ ਜੀ, ਤੁਸੀਂ ਪੱਟ ਕੇ ਲਿਜਾ ਸਕਦੇ ਹੋ।
ਚਾਰ ਦੰਦ ਦਾ। ਹੂੰ, ਹੁਣ ਮੰਨ ਕੇ ਚੱਲ ਨਮਾਉਣ ਧਮਾਉਣ ਵਾਲਾ ਟਾਈਮ ਤਾਂ ਬੂਟੇ ਹੈ ਨਹੀਂਗਾ, ਇਹ ਨਹੀਂ ਬੈਠ ਨੇ ਚਮਕ ਦਮਕ ਹੋਰ ਬਣਾ ਜਾਣੀ ਸੀਗੀ।
ਨਹੀਂ ਵੀਰੇ ਯਾਰ ਹੈ ਨਹੀਂ, ਸਹੀ ਗੱਲ। ਤੇ ਚਮਕ ਦਮਕ ਤਾਂ ਵੀਰੇ ਜਿਹੜੀ ਚੀਜ਼ ਆ ਉਹਨੇ ਤਾਂ ਉਵੇਂ ਹੀ ਰਹਿਣਾ, ਨਮਾ ਦੇ ਚਾਹੇ ਜਿਹੜਾ ਕੋਈ ਮਰਜ਼ੀ ਕਰੀ ਚੱਲੋ ਉਹਨੂੰ ਤਾਂ।
ਹਾਂ ਹਾਂ,
ਆਹ ਦੇਖੋ ਜੀ, ਮੈਂ ਕਹਿੰਦਾ ਕਿੰਨਾ ਕੁ ਦੁੱਧ ਉਮੀਦ ਜੀ।
ਦੋ ਫੁੱਟ ਮੂੰਹ ਨੂੰ ਲੇਵਾ ਹੋ, ਡੂਢ ਦੋ ਫੁੱਟ। ਆਪਾਂ ਪੱਚੀ ਕਿਲੋ ਕਹਿ ਕੇ ਦੇਵਾਂਗੇ, ਇਹਦੀ ਮਾਂ ਥੱਲੇ ਚਾਲੀ ਕਿਲੋ ਸੀ, ਬੰਦਾ ਕਹਿੰਦਾ ਤੀਹ ਕਿਲੋ ਗਾਰੰਟੀ ਆ ਮੇਰੀ ਦੇਊਗੀ, ਆਪਾਂ ਪੱਚੀ ਕਹਿ ਕੇ ਦੇਣੀ ਆ।
ਹੂੰ, ਸਿਸਟਮ ਇਹਦਾ ਉਹੀ ਲੱਗਦਾ ਚੰਗਾ ਹੀ ਹਨਾ।
ਹਾਂ ਹਾਂ
ਆਹ ਦੇਖੋ ਜੀ, ਹੂੰ ਦੱਸਦੀ ਆ ਹਨਾ ਬੈਠ ਤਾਂ।
ਹਾਂ,
ਆਹ ਦੇਖੋ ਜੀ,
ਮਿੰਟ ਸਾਰੇ ਪੰਜ ਸੱਤ ਹੀ ਹੋਇਆ ਸੂਈ ਨੂੰ ਇਹਨੂੰ ਬੈਠ ਨੂੰ।
ਠੀਕ ਹੈ ਜੀ। ਆਹ ਦੇਖੋ ਜੀ, ਤੇ ਵੀਰੇ ਬੂਟੇ ਦਾ ਰੇਟ ਫਿਰ?
ਰੇਟ ਆਪਾਂ ਬੂਟੇ ਫੋਨ ਤੇ ਕਰਾਂਗੇ, ਕਰਾਂਗੇ ਜੈ ਜੀ।
ਓਕੇ, ਅੱਛਾ ਉਹੋ ਜਿਹੇ ਕਰਨਾ ਦੇ ਦੇਣੀ ਹੈ।
ਨਵਾਂ ਸਾਲ ਆ ਕੱਲ ਨੂੰ, ਬਸ ਉਹੋ ਜਿਹਾ ਹੀ ਕਰਨਾ ਗਾ, ਦੇ ਦੇਣੀ ਆ। ਹਾਂ ਹਾਂ, ਜਮਾ ਥਣਾ ਥੁਣਾ ਦੀ ਓਕੇ, ਆਪਣੀ ਖਿੱਚ ਕੇ ਲੈਂਦੀ ਅਗਲਾ, ਆਪਣੀ ਪਾਸ ਕਰਕੇ ਵੀ ਲਵੇ।
ਓਕੇ, ਤੇ ਥਣਾ ਥਣਾ ਦੇ ਓਕੇ ਫਿਰ ਚਾਰੇ ਥਣਾ ਆਪਾਂ ਫੇਰ ਤੁਹਾਨੂੰ ਦਿਖਾ ਦਈਏ ਜੀ।
ਹਾਂ, ਥਣ ਤਾਂ ਬਹੁਤ ਵਧੀਆ ਹੈਗਾ, ਹੱਥੀ ਚਵਾਈ ਵਾਲਾ ਕਰ ਲਓ ਚਾਹੇ ਮਸ਼ੀਨ ਤੇ ਲਾ ਲਓ।
ਆਹ ਦੇਖੋ ਜੀ, ਹੂੰ ਤੇ ਬਾਕੀ ਦਾ ਬੋਦੀ ਬਾਦੀ ਦੇਖੋ ਕਿੰਨੀ ਪਿਆਰੀ ਆ, ਤੇ ਬਾਕੀ ਕੂਨੀ ਗਾਨੀ ਬਹੁਤ ਆ ਹਨਾ।
ਹਾਂ ਹਾਂ, ਕੂਨੀ ਬਹੁਤ। ਹਾਂ ਹਾਂ
ਤੇ ਕੰਨ ਕੁੰਨ ਛੋਟਾ ਛੋਟਾ ਹਨਾ।
ਹਾਂ ਹਾਂ, ਬੱਚਾ ਜੀ।
ਤੇ ਮਗਰ ਆ ਗਿਆ ਬੱਚਾ, ਬੱਚਾ ਜੀ ਚੰਗਾ ਹੀ ਟੀਕਾ ਇਹ ਭਰਾਇਆ ਸੀ ਕਿਸੇ ਨੇ। ਤੇ ਮੁੱਲ ਇਹਦਾ ਫੋਨ ਦੇ ਉੱਤੇ ਹੋ ਜੂ। ਨੰਬਰ ਬਾਈ ਫੇਰ ਬੋਲਦੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਛਿਆਨਵੇਂ ਤਿੰਨ ਤਰਾਨਵੇਂ, ਪਿੰਡ ਸੰਧੂ ਆ ਜੀ, ਵੱਡੇ ਸੰਧੂ ਹਨਾ, ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂਜੀ ਹਾਂਜੀ,
ਆਹ ਦੇਖੋ ਦੁਬਾਰਾ ਤੋਂ ਫੇਰ ਤੁਹਾਨੂੰ ਦਿਖਾ ਦਈਏ।
ਹਾਈਟ ਵੀ ਐ ਤੂੰ ਲਾ ਲਾ ਮੇਰੀ ਛੇ ਫੁੱਟ ਹੈਗੀ।
ਹਾਈਟ ਹੂਟ ਕਰਨ ਤਾਂ ਜਾ ਕੇ ਆਵੇ ਨਾ।
ਹਾਂ ਹਾਂ, ਰੀਜਨਲ ਜਮਾ ਐ ਨੀ ਵੀ ਕਹਿ ਫੋਨ ਤੇ ਘਰੇ ਆ ਕੇ ਪੱਟ ਲੈ ਬੰਦਾ ਕੁਛ ਨਿਕਲ ਹੋਰ ਆਵੇ।
ਤੇ ਬਾਕੀ ਦਾ ਮੂੰਹੋਂ ਚਾਰ ਦੰਦ। ਹੂੰ ਉਹ ਨਿਕਲਣਾ ਸਹੀ ਗੱਲ ਆ। ਤੇ ਕਰ ਲਿਓ ਬਾਈ ਨਾਲ ਸੰਪਰਕ।
ਹਾਂ ਹਾਂ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।